ਕਿੱਦਾਂ ਪੰਜਾਬੀਓ, ਕੀ ਹਾਲ ਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇੱਕ ਮੁੱਦੇ ਤੇ ਗੱਲ ਕਰਨੀ ਆ, ਕਿਉਂਕਿ ਮੈਂ ਇਕੱਲਾ ਬਹਿ ਕੇ ਨਾ ਉਹੀ ਇਦਾਂ ਦੀਆਂ ਚੀਜ਼ਾਂ ਸੋਚਦਾ ਹੀ ਰਹਿੰਦਾ। ਤੁਹਾਨੂੰ ਨੀ ਲੱਗਦਾ ਕਿ ਆਪਣੇ ਇੰਡੀਅਨ parents ਜਿਹੜੇ ਆ, ਇੰਡੀਅਨ parents ਜਿਹੜੇ ਆਪਣੇ ਮਾਂ-ਪਿਓ ਆ, ਇੱਕ ਫਜ਼ੂਲ ਦੀ ਜ਼ਿਆਦਾ ਟੈਨਸ਼ਨ ਲੈ ਕੇ ਬਿਮਾਰ ਹੁੰਦੇ ਆ? ਜਿਹੜੀ ਟੈਨਸ਼ਨ, ਜਿਹੜੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਨਹੀਂ ਆ, ਉਹ ਵੀ ਜ਼ਿੰਮੇਵਾਰੀ ਆਪਣੇ ਉੱਤੇ ਨਜਾਇਜ਼ ਹੀ ਲੈ ਕੇ ਤੇ depression, ਟੈਨਸ਼ਨ, ਦਵਾਈਆਂ ਖਾਈ ਜਾਂਦੇ ਆ। ਇਹ ਮੇਰੀ ਸੋਚ ਆ, ਤੁਹਾਡੀ ਸੋਚ ਸ਼ਾਇਦ ਵੱਖਰੀ ਹੋਵੇ, ਕੋਈ ਗੱਲ ਨਹੀਂ, ਰਿਸਪੈਕਟ ਹੈ ਸਾਰਿਆਂ ਦੀ। ਮੇਰੀ ਇਹ ਸੋਚ ਆ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ it's alright, ਜੇ ਚੰਗੀ ਲੱਗੂਗੀ ਤਾਂ ਵੀ ਐਪਰੀਸ਼ੀਏਟ ਕਰ ਦਿਓ, ਜੇ ਨਹੀਂ ਚੰਗੀ ਲੱਗੀ ਤੁਹਾਡੀ ਸੋਚ ਵੱਖਰੀ ਆ, ਮੈਂ ਤੁਹਾਡੀ ਰਿਸਪੈਕਟ ਕਰਦਾ, ਕਿਉਂਕਿ ਹਰ ਬੰਦੇ ਦੀ ਸੋਚ ਵੱਖਰੀ ਵੱਖਰੀ ਆ। ਐਜ਼ ਏ ਪਿਓ, as a parents, as a ਮਾਂ ਪਿਓ, ਇੰਡੀਅਨ ਮਾਂ ਪਿਓ, ਆਪਣੀ ਜ਼ਿੰਮੇਵਾਰੀ ਪੇਰੈਂਟਸ ਦੀ ਉਹੀ ਆ ਕਿ ਸਿਰਫ ਆਪਣੇ ਬੱਚੇ ਨੂੰ ਤੁਸੀਂ ਚੰਗੀ ਐਜੂਕੇਸ਼ਨ, ਚੰਗੇ ਸੰਸਕਾਰ ਤੇ ਚੰਗੀ ਡਾਈਟ, ਇਹ ਤਿੰਨ ਚੀਜ਼ਾਂ। ਇਹ ਤੋਂ ਇਲਾਵਾ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹਦੇ ਵਾਸਤੇ ਕੋਈ ਚੰਗਾ ਘਰ ਛੱਡ ਕੇ ਜਾਣਾ, ਉਹਦੇ ਵਾਸਤੇ ਬਿਜ਼ਨਸ ਛੱਡ ਕੇ ਜਾਣਾ, ਉਹਦੇ ਵਾਸਤੇ ਪੈਸੇ ਛੱਡ ਕੇ ਜਾਣੇ। ਇੱਕ ਪਿਓ ਇੰਡੀਆ 'ਚ, ਮੈਂ ਆਪਣੇ ਰਿਸ਼ਤੇਦਾਰਾਂ 'ਚ ਵੇਖਦਾ, ਆਪਣੇ ਘਰ 'ਚ ਵੇਖਦਾ, ਇਸ ਕਰਕੇ ਮੈਂ ਵੀਡੀਓ ਬਣਾਉਂਦਿਆਂ। ਇੱਕ ਪਿਓ ਨਜਾਇਜ਼ ਹੀ ਟੈਨਸ਼ਨ ਲੈ ਕੇ ਬੈਠਾ ਕਿ ਨੂੰਹ ਨੇ ਆਉਣਾ ਵਾ, ਘਰ ਸੋਹਣਾ ਬਣਾਉਣਾ ਵਾ ਤੇ ਘਰ 'ਚ ਪੈਸਾ ਵੀ ਚਾਹੀਦਾ ਵਾ ਤੇ ਮੁੰਡੇ ਵਾਸਤੇ ਕੁੜੀ ਵੀ ਲੱਭਣੀ ਆ, ਤੇ ਜਿਹਨੇ ਵਿਆਹ ਕਰਾਉਣਾ ਉਹਨੂੰ ਕੋਈ ਟੈਨਸ਼ਨ ਨਹੀਂ ਆ। ਉਹ ਆਪਣੇ ਯਾਰਾਂ ਨਾਲ ਮੋਟਰਸਾਈਕਲ ਤੁਰਿਆ ਫਿਰਦਾ ਵਾ, ਉਹਨੂੰ ਪਤਾ ਮਾਂ ਪਿਓ ਨੇ ਸਭ ਕੁਝ ਕਰ ਲੈਣਾ। ਤੁਸੀਂ ਜ਼ਿੰਮੇਵਾਰੀ ਨਹੀਂ ਪਾਉਂਦੇ ਆਪਣੇ ਬੱਚਿਆਂ ਦੇ। ਪੰਜਾਬ ਦੇ ਵਿੱਚ ਉਹੀ ਅੱਜ ਕੱਲ੍ਹ ਉਹੀ ਹੋ ਰਿਹਾ ਵਾ, ਪੰਜਾਬ ਦੇ ਵਿੱਚ ਅੱਜ ਕੱਲ੍ਹ ਉਹੀ ਹੋ ਰਿਹਾ ਵਾ। ਜ਼ਿੰਮੇਵਾਰੀ ਨਹੀਂ ਪਾਉਂਦੇ ਤੁਸੀਂ ਆਪਣੇ ਬੱਚਿਆਂ ਦੇ। ਜਦੋਂ ਬੱਚਾ ਤੁਹਾਡਾ 18 ਸਾਲ ਦਾ ਹੁੰਦਾ, ਅਡਲਟ ਹੋ ਜਾਂਦਾ ਵਾ, ਆਪਣੀ ਸਟੱਡੀ ਮੁਕਾ ਲੈਂਦਾ ਵਾ, ਭਾਵੇਂ ਉਹ ਪਲੱਸ 2 ਕਰਦਾ ਜਾਂ ਗ੍ਰੈਜੂਏਸ਼ਨ ਕਰਦਾ, ਜਦੋਂ ਵੀ ਉਹਦੀ ਸਟੱਡੀ ਮੁੱਕਦੀ ਆ, ਤੁਹਾਡੀ ਜ਼ਿੰਮੇਵਾਰੀ ਨਾਲ ਹੀ ਖਤਮ ਹੋ ਜਾਂਦੀ ਆ। ਤੁਹਾਡੀ ਜ਼ਿੰਮੇਵਾਰੀ ਕੁਛ ਨਹੀਂ ਰਹਿੰਦੀ। ਤੁਹਾਡੀ ਜ਼ਿੰਮੇਵਾਰੀ ਉਹਨੂੰ ਸਿਰਫ ਉਹੀ ਕਹਿਣਾ, ਪੁੱਤ ਮੈਂ ਤੈਨੂੰ ਪੜ੍ਹਾਤਾ, ਹੁਣ ਤੂੰ ਵਿਆਹ ਕਰਾਉਣਾ ਕਰਾ, ਨਹੀਂ ਕਰਾਉਣਾ ਤੇਰੀ ਮਰਜ਼ੀ। ਵਿਆਹ ਦੇ ਵਾਸਤੇ ਜੇ ਨੂੰਹ ਲਿਆਉਣੀ ਆ, ਤੈਨੂੰ ਫਾਈਨੈਂਸ਼ੀਅਲ ਸਟਰੋਂਗ ਹੋਣਾ ਪੈਣਾ, ਤੈਨੂੰ ਇੱਕ ਘਰ ਚਾਹੀਦਾ ਵਾ। ਜੇ ਇਸੇ ਘਰ 'ਚ ਰਹਿਣਾ ਮੇਰੇ ਘਰ 'ਚ, ਤੇ ਇਹਨੂੰ ਅਪਗ੍ਰੇਡ ਕਰਾ ਲਾ, ਜੋ ਜੋ ਕੰਮ ਕਰਾਉਣ ਵਾਲਾ ਵਾ ਅਪਗ੍ਰੇਡ ਕਰਾ ਲਾ, ਜੌਬ ਕਰ, ਪੈਸੇ ਸੇਵ ਕਰ, ਇੱਥੇ ਪੈਸੇ ਲਾ ਤੇ ਵਿਆਹ ਕਰ ਲਾ। ਮੇਰੀ ਜ਼ਿੰਮੇਵਾਰੀ ਕੋਈ ਨਹੀਂ ਆ। ਪਿਓ ਨੂੰ ਇਦਾਂ ਕਹਿਣਾ ਚਾਹੀਦਾ। ਮੈਂ ਤੁਹਾਡੇ ਸਾਹਮਣੇ ਐਗਜ਼ਾਮਪਲ ਆ। ਮੈਂ ਇੱਦਾਂ ਘੁੰਮਦਾ ਫਿਰਦਾ ਵਾਂ ਕਿਉਂਕਿ ਮੈਨੂੰ ਪਤਾ ਵਾ ਮੇਰੀ ਲਿਮੀਟੇਸ਼ਨ, ਮੇਰੀ ਜ਼ਿੰਮੇਵਾਰੀਆਂ ਸਿਰਫ ਇਹ ਤੋਂ ਅਗਾਂਹ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਤੁਹਾਡੀਆਂ ਵੀ ਜ਼ਿੰਮੇਵਾਰੀਆਂ ਬਹੁਤ ਲਿਮਟਿਡ ਆ, ਪਰ ਤੁਸੀਂ ਇੰਡੀਅਨ ਪੇਰੈਂਟਸ ਬਹੁਤ ਜ਼ਿਆਦਾ ਟੈਨਸ਼ਨ ਜਾਣ ਕੇ ਲੈਂਦੇ ਆ, ਜਾਣ ਕੇ ਰਿਸਪੌਂਸਿਬਿਲਟੀਆਂ ਆਪਣੇ ਉੱਤੇ ਪਾ ਲੈਂਦੇ ਆ। ਮੈਂ ਆਪਣੇ ਪਰਿਵਾਰ 'ਚ ਵੇਖਦਾ ਨਾ, ਆਪਣੇ ਮੇਰੇ ਮਾਂ ਪਿਓ ਜਾਂ ਮੇਰੇ ਆਪਣੇ ਰਿਸ਼ਤੇਦਾਰਾਂ 'ਚ ਵੇਖਦਾ, ਇਸ ਕਰਕੇ ਮੈਂ ਗੱਲ ਕਰ ਰਿਹਾ। ਮੈਂ ਪਿਓ ਆ ਇੱਕ, ਸਪੋਜ਼ ਮੇਰਾ ਮੁੰਡਾ ਵਾ 18 ਸਾਲ ਦਾ ਹੋ ਗਿਆ, ਸਟੱਡੀ ਮੁੱਕ ਗਈ ਆ, ਤੇ ਮੇਰੀ ਕਿਉਂ ਟੈਨਸ਼ਨ ਆ ਕਿ ਉਹਨੂੰ ਮੈਂ ਕੁੜੀ ਲਿਆ ਕੇ ਦੇਣੀ ਆ, ਉਹਦੇ ਵਾਸਤੇ ਕੁੜੀ ਲੱਭਣੀ ਆ, ਉਹਦਾ ਵਿਆਹ ਕਰਨਾ ਵਾ। ਉਹਨੂੰ ਹੋਣੀ ਚਾਹੀਦੀ ਹੈ ਟੈਨਸ਼ਨ ਐਜ਼ ਏ ਮਰਦ, ਐਜ਼ ਏ ਮੇਲ, ਮੈਨੂੰ ਇੱਕ ਔਰਤ ਚਾਹੀਦੀ ਆ, ਮੈਨੂੰ ਗਰਲਫ੍ਰੈਂਡ ਚਾਹੀਦੀ ਆ, ਮੈਨੂੰ ਵਾਈਫ ਚਾਹੀਦੀ ਆ। ਉਹਦੇ ਵਾਸਤੇ ਮੈਨੂੰ ਡਿਜ਼ਰਵ ਹੋਣਾ ਪੈਣਾ ਵਾ, ਉਹਦੇ ਵਾਸਤੇ ਮੈਨੂੰ ਜੌਬ ਲੱਭਣੀ ਪੈਣੀ ਆ, ਮੈਨੂੰ ਫਾਈਨੈਂਸ਼ੀਅਲ ਸਟਰੋਂਗ ਹੋਣਾ ਪੈਣਾ ਵਾ, ਮੇਰੇ ਤੋਂ ਘਰ ਹੋਣਾ ਚਾਹੀਦਾ ਵਾ, ਫੇਰ ਹੀ ਮੈਂ ਕਿਸੇ ਔਰਤ ਨੂੰ ਆਪਣੇ ਘਰ, ਆਪਣੇ ਜੀਵਨ ਸਾਥੀ ਨੂੰ ਆਪਣੇ ਘਰ ਲਿਆ ਸਕਦਾ। ਜ਼ਿੰਮੇਵਾਰੀ ਪਾਓ। ਪਰ ਪੰਜਾਬ ਦੇ ਵਿੱਚ ਮਾਂ ਪਿਓ ਇਹ ਜ਼ਿੰਮੇਵਾਰੀਆਂ ਆਪਣੇ ਉੱਤੇ ਲਈ ਜਾਂਦੇ ਆ। ਬੱਚੇ ਮੋਟਰਸਾਈਕਲ 'ਤੇ ਤੁਰੇ ਫਿਰਦੇ ਆ, ਕੋਈ ਯਾਤਰਾ ਕਰਨ ਦਿਆ ਕਿਤੇ, ਕੋਈ ਕੁਛ, ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਜ਼ਿੰਮੇਵਾਰੀ ਪਾਓ। ਮੈਂ ਆਇਆ ਹਾਂ, ਮੈਂ ਇਕੱਲਾ ਨਹੀਂ ਆਇਆ। ਬਾਹਰਲੇ ਦੇਸ਼ਾਂ ਜਿਹੜੇ ਮੁੰਡੇ ਆਏ ਆ, ਕੋਈ 18 ਸਾਲਾਂ ਦਾ ਆ ਗਿਆ, ਕੋਈ 17 ਦਾ, ਕੋਈ 20 ਦਾ ਆ ਗਿਆ। ਅਸੀਂ ਵੀ ਯੰਗ ਆਏ ਹਾਂ, ਮੈਂ 19 ਸਾਲਾਂ ਦਾ ਆ ਗਿਆ, 19 20 ਦਾ। 19 20 ਦੇ ਵਿੱਚ ਮੇਰੇ ਤੇ ਜ਼ਿੰਮੇਵਾਰੀ ਪੈ ਗਈ ਨਾ। ਮੇਰੇ ਤੇ ਇਕੱਲੇ ਨਹੀਂ, ਜਿਹੜੇ ਬੱਚੇ ਇੱਥੇ ਆਏ, ਜ਼ਿੰਮੇਵਾਰੀ ਪੈ ਗਈ, PR ਲੈਣੀ ਆ, ਘਰ ਲੈਣਾ, ਵਿਆਹ ਕਰਾਉਣਾ। ਸਾਰੇ ਕਾਮਯਾਬ ਹੁੰਦੇ ਆ। 98%, 99% ਬੱਚੇ ਕਾਮਯਾਬ ਹੁੰਦੇ ਆ ਬਾਹਰ ਆ ਕੇ, ਜਦੋਂ ਜ਼ਿੰਮੇਵਾਰੀ ਪੈ ਜਾਂਦੀ ਆ। ਪਰ ਇੰਡੀਆ 'ਚ ਬਹਿ ਕੇ ਉਹ ਜ਼ਿੰਮੇਵਾਰੀ ਨਹੀਂ ਲੈਂਦੇ। ਉਹ ਜ਼ਿੰਮੇਵਾਰੀ ਮਾਂ ਪਿਓ ਲੈਂਦੇ ਆ, ਤੇਰੇ ਵਾਸਤੇ ਕੁੜੀ ਲੱਭਣੀ ਆ, ਫਿਰ ਤੈਨੂੰ ਘਰ ਵੀ ਬਣਾ ਕੇ ਦੇਣਾ ਵਾ, ਤੇ ਨੂੰਹ ਨੇ ਆਉਣਾ ਵਾ, ਘਰ ਵਧੀਆ ਹੋਣਾ ਚਾਹੀਦਾ, ਘਰ 'ਚ ਭਾਂਡੇ ਵਧੀਆ ਹੋਣੇ ਚਾਹੀਦੇ ਆ, ਡਾਈਨਿੰਗ ਟੇਬਲ ਵਧੀਆ ਹੋਣਾ ਚਾਹੀਦਾ, ਸਹੁਰੇ ਨੇ ਆਉਣਾ ਤੇਰੇ ਨੇ, ਉਹ ਕੀ ਕਹੂਗਾ। ਇੱਦਾਂ ਦੀਆਂ ਚੀਜ਼ਾਂ ਮਾਂ ਪਿਓ ਜ਼ਿਆਦਾ ਜ਼ਿੰਮੇਵਾਰੀ ਲੈਂਦਾ। ਸੋ ਮੈਂ ਕਹਿੰਦਾ ਵਾਂ ਕਿ ਜ਼ਿਆਦਾ ਜ਼ਿੰਮੇਵਾਰੀ ਲੈਣ ਦੀ ਲੋੜ ਨਹੀਂ ਆ। ਆਪਣੇ ਬੱਚਿਆਂ ਨੂੰ ਰਿਸਪੌਂਸਿਬਿਲਟੀ ਦਿਓ, ਆਪਣੇ ਬੱਚਿਆਂ ਦੇ ਸਿਰ 'ਤੇ ਜ਼ਿੰਮੇਵਾਰੀ ਪਾਓ, ਫੇਰ ਉਹ ਕਾਮਯਾਬ ਹੋਣਗੇ। ਜੇ ਨਹੀਂ ਹੋਣਗੇ, ਤੁਹਾਡਾ ਕੀ ਆ? ਤੁਹਾਡੇ ਕੋਲ ਘਰ ਹੈਗਾ, ਆਪਣੇ ਵਾਈਫ ਨਾਲ ਬਹਿ ਕੇ ਤੁਸੀਂ ਆਪਣੇ ਜ਼ਿੰਦਗੀ ਕੱਟੋ, ਨਜ਼ਾਰੇ ਲਓ। ਬਾਕੀ ਇਹ ਆ, ਮੈਨੂੰ ਪਤਾ ਹੈ ਸੁਸਾਇਟੀ ਕਰਕੇ ਮਾਂ ਪਿਓ ਜ਼ਿਆਦਾ ਟੈਨਸ਼ਨ ਲੈਂਦੇ ਆ ਕਿ ਲੋਕੀ ਕੀ ਕਹਿਣਗੇ, ਉਹਨਾਂ ਦਾ ਮੁੰਡਾ ਸੈੱਟ ਹੀ ਨਹੀਂ ਹੋਇਆ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੀ ਜ਼ਿੰਦਗੀ 'ਚ ਮਸਤ ਰਹੋ, ਕਿਸੇ ਦੀ ਜ਼ਿੰਦਗੀ ਨੂੰ ਜੱਜ ਨਾ ਕਰੋ, ਕਿਸੇ ਦੇ ਮਾਂ ਪਿਓ ਨੂੰ ਜੱਜ ਨਾ ਕਰੋ। ਜੇ ਉਹਨਾਂ ਦਾ ਮੁੰਡਾ ਕਾਮਯਾਬ ਨਹੀਂ ਹੁੰਦਾ, ਉਹਦੇ ਮਾਂ ਪਿਓ ਦਾ ਕੋਈ ਕਸੂਰ ਨਹੀਂ, ਉਹਦੇ ਵਿੱਚ ਉਸ ਬੰਦੇ ਦਾ ਕਸੂਰ ਹੈ ਜਿਹਨੇ ਆਪਣੀ ਜ਼ਿੰਦਗੀ 'ਚ ਰਿਸਪੌਂਸਿਬਿਲਟੀ ਨਹੀਂ ਸਮਝੀ। ਇਸ ਕਰਕੇ ਮੈਂ ਕਹਿੰਦਾ ਕਿ ਆਪਣੇ ਮਾਂ ਪਿਓ ਨੂੰ ਕਹੋ ਕਿ ਪਲੀਜ਼ ਇੰਨੀ ਜ਼ਿੰਮੇਵਾਰੀ ਨਾ ਲਓ। ਜੇ ਮੇਰੀ ਵੀਡੀਓ ਕੋਈ ਸਿਆਣਾ ਬੰਦਾ ਮੇਰੇ ਮਾਂ ਪਿਓ ਦਾ ਹਾਣ ਦਾ ਕੋਈ ਵੇਖਣ ਦਿਆ ਵਾ, ਤਾਂ ਮੈਂ ਉਹੀ ਕਹਿੰਦਾ ਕਿ ਜ਼ਿੰਮੇਵਾਰੀ ਨਾ ਲਓ ਆਪਣੀ, ਜ਼ਿਆਦਾ ਟੈਨਸ਼ਨ ਨਾ ਲਓ, ਆਪਣੀ ਸਿਹਤ ਨਾ ਖਰਾਬ ਕਰੋ ਤੇ ਚਿੱਲ ਕਰੋ। ਸਤਿ ਸ਼੍ਰੀ ਅਕਾਲ।